ਸੋ ਮੈਂ ਬੜੇ ਅਦਬ ਦੇ ਨਾਲ ਬੇਨਤੀ ਕਰਾਂਗਾ, ਮੇਰੇ ਨੌਜਵਾਨ ਵੀਰ ਸਰਦਾਰ ਪ੍ਰਗਟ ਸਿੰਘ ਜੀ, ਕਿੱਤੇ ਤੋਂ ਜਰਨਲਿਸਟ ਨੇ, ਨਾਲ ਹੀ ਗੁਰੂ ਘਰ ਦੀ ਸੇਵਾਵਾਂ ਨਿਭਾਉਂਦੇ ਨੇ ਤੇ ਚੰਗੇ ਸੂਝਵਾਨ ਨੇ। ਮੈਂ ਬੇਨਤੀ ਕਰਾਂਗਾ, ਸਮਾਂ ਨਿਕਲਦਾ ਜਾ ਰਿਹਾ ਹੈ, ਮੈਂ ਹੋਰਾਂ ਨੂੰ ਵੀ ਟਾਈਮ ਦੇਣਾ, ਸਿਰਫ ਪੰਜ ਮਿੰਟ ਵਾਸਤੇ ਆਪ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ ਸਰਦਾਰ ਪ੍ਰਗਟ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਾਹਲਾ ਐਕਸਪੀਰੀਅੰਸ ਨਹੀਂ ਹੈਗਾ ਮਾਈਕ ਤੇ ਬੋਲਣ ਦਾ, ਸੋ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦੇਣਾ ਪਲੀਜ਼। ਆਪਾਂ ਗੱਲ ਕਰ ਰਹੇ ਹਾਂ ਵੀ ਪਹਿਲਾਂ ਇਲੈਕਸ਼ਨ ਦੀ ਗੱਲ ਚੱਲ ਰਹੀ ਹੈ, ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ। ਹੁਣ ਤੱਕ ਜਿਹੜਾ ਇਲੈਕਸ਼ਨ ਹੋਇਆ, ਉਹਦੇ 'ਚ ਮਾਨਸਿਕ ਤੌਰ ਤੇ ਸਟਰੋਂਗ ਜਿਹੜੇ ਲੋਕ ਸੀ, ਜਿਹੜੇ ਮਾਨਸਿਕ ਤੌਰ ਤੇ ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖਦੇ ਨੇ, ਉਹਨਾਂ ਦੇ ਹੱਥ 'ਚ ਹੈ ਕੰਟਰੋਲ। ਉਹਨਾਂ ਨੇ ਸਿਸਟਮੈਟਿਕ ਤਰੀਕੇ ਨਾਲ ਚਲਾਇਆ ਹੋਇਆ। ਉਹਨਾਂ ਨੂੰ ਪਤਾ ਹੈ ਕਿ ਜਿਹੜੀ ਵੋਟ ਸਿਸਟਮ ਹੈ, ਸਾਨੂੰ ਵੋਟਾਂ 'ਚ ਵੀ ਘੁੰਮਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਵੋਟ ਮੰਗਣ ਦੀ ਵੀ ਲੋੜ ਨਹੀਂ ਪੈਂਦੀ। ਉਹਦਾ ਕਾਰਨ ਹੈ ਕਿ ਜਿਹੜਾ ਵੋਟ ਸਰਕਲ ਬਣਾਉਣ ਦਾ ਸਿਸਟਮ ਹੈ ਨਾ ਉਹਨਾਂ ਦਾ, ਉਹ ਬਹੁਤ ਸਟਰੋਂਗ ਹੈ। ਉਹ ਵੋਟ ਬਣਾਉਣ ਵੇਲੇ ਵੋਟਾਂ ਹੀ ਉਹਨਾਂ ਦੀਆਂ ਬਣਾਈਆਂ ਜਾਂਦੀਆਂ ਨੇ ਜਿਹੜੀਆਂ ਉਹਨਾਂ ਨੂੰ ਹੀ ਪੈਣੀਆਂ ਨੇ। ਇਹ ਪਾਲਿਸੀ ਨੂੰ ਜਿੰਨੇ ਵੀ ਵੀਰ ਇੱਛੁਕ ਨੇ ਜਾਂ ਜਿਨ੍ਹਾਂ ਨੂੰ ਆਪਾਂ ਚੁਣਨਾ ਚਾਹੁੰਦੇ ਹਾਂ ਜਾਂ ਬਣਾਉਣਾ ਚਾਹੁੰਦੇ ਹਾਂ, ਇਹ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਇਹੀ ਇੱਕ ਪਾਲਿਸੀ ਹੈ ਜਿਹੜੀ ਇੱਕ ਧਿਰ ਹੀ ਹੁਣ ਤੱਕ ਉਸ ਜਿਹੜਾ ਐਡੀ ਵੱਡੀ ਸੰਸਥਾ, ਆਪਣੀ ਸਰਵਉੱਚ ਸਿੱਖ ਕੌਮ ਦੀ ਸੰਸਥਾ, ਉਹ ਤੇ ਕਾਬਜ਼ ਹੈ। ਉਹਦਾ ਕਾਰਨ ਸਿਰਫ ਇੰਨਾ ਕੁ ਹੈ ਕਿ ਉਹ ਆਪਣੇ ਸਿਸਟਮੈਟਿਕ ਤਰੀਕੇ ਨਾਲ ਹੀ ਵੋਟਾਂ ਬਣਾਉਂਦੇ ਨੇ। ਸੋ ਉਸੇ ਗੱਲ ਤੇ ਜ਼ੋਰ ਭਾਈ ਸਾਹਿਬ ਇੱਥੇ ਖੜ੍ਹੇ ਉਦੋਂ ਦੇ ਦੇ ਰਹੇ ਨੇ, ਵਾਰ-ਵਾਰ ਇਸ ਗੱਲ ਤੇ ਬੇਨਤੀ ਕਰ ਰਹੇ ਨੇ ਕਿ ਜੇ ਤੁਸੀਂ ਸਿਸਟਮ ਨੂੰ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪ ਅੱਗੇ ਆ ਕੇ ਵੋਟਾਂ ਵਾਲੇ ਸਰਕਲ ਤੇ ਧਿਆਨ ਦੇਣ ਦੀ ਖਾਸ ਜ਼ਰੂਰਤ ਹੈ। ਦੂਜੀ ਗੱਲ ਮੈਂ ਇਹ ਕਰ ਰਿਹਾ ਕਿ ਐਸ ਜੀ ਪੀ ਸੀ ਮੈਂਬਰ ਆਪਣਾ ਹੋਣਾ ਕਿਉਂ ਜ਼ਰੂਰੀ ਹੈ। ਉਹਦੇ ਲਈ ਜ਼ਰੂਰੀ ਹੈ, ਮੈਂ ਪਿੱਛੇ ਜਿਹੇ ਇੱਕ ਕਨ੍ਹਈਆ ਮਿੱਤਲ ਜਿਹੜੀ ਉਹ ਜਗਰਾਤੇ ਵਗੈਰਾ ਦਾ ਪ੍ਰੋਗਰਾਮ ਕਰਦਾ, ਉਹਨੇ ਇੱਕ ਇੰਟਰਵਿਊ ਕਰਦੇ ਕਰਦੇ ਕਿਹਾ ਕਿ ਜਿਹੜੇ ਸਿੱਖ ਨੇ ਇਹ ਸਾਰੇ ਸਨਾਤਨੀ ਨੇ। ਮੈਂ ਉਹਨੂੰ ਫੋਨ ਕੀਤਾ ਵੀ ਇਹ ਗੱਲ ਤੁਸੀਂ ਕਿਸ ਬੇਸ ਤੇ, ਕਿਸ ਆਧਾਰ ਤੇ ਕੀਤੀ ਹੈ, ਮੈਨੂੰ ਸਮਝਾਓ। ਉਹ ਤੋਂ ਬਾਅਦ ਮੈਂ ਇਹ ਗੱਲ ਮੀਡੀਆ ਦੇ ਜਿਹੜੇ ਅਦਾਰੇ ਨੇ, ਵੱਡੇ ਚੈਨਲ ਨਾਲ ਸਾਂਝੀ ਕੀਤੀ। ਉਹ ਕਹਿੰਦੇ ਜੀ ਕੋਈ ਐਸ ਜੀ ਪੀ ਸੀ ਮੈਂਬਰ ਬੋਲੂਗਾ ਇਸ ਤੇ, ਕੋਈ ਐਸ ਜੀ ਪੀ ਸੀ ਮੈਂਬਰ ਗੱਲ ਕਰੂਗਾ? ਉਹ ਵੀ ਆਪਣੀ ਜਗ੍ਹਾ ਬਿਲਕੁਲ ਠੀਕ ਨੇ, ਕਿਉਂਕਿ ਜਿਹੜੀ ਅਥਾਰਟੀ ਹੈ, ਮੇਨ ਪਾਵਰ ਹੈ ਸਿੱਖਾਂ ਦੀ, ਸੁਪਰੀਮ ਹੈ, ਬੇਸ਼ੱਕ ਉਹ ਤੇ ਕਾਬਜ਼ ਕੋਈ ਵੀ ਹੈ, ਪਰ ਉਹ ਜਿਹੜੀ ਸੁਪਰੀਮ ਹੈ ਉਹ ਆਪਣੀ ਸ਼੍ਰੋਮਣੀ ਕਮੇਟੀ ਸੰਸਥਾ ਹੈ। ਪਰ ਬੜੀ ਦੁੱਖ ਦੀ ਗੱਲ ਹੈ ਕਿ ਕਿਸੇ ਵੀ ਮੀਡੀਆ ਅਦਾਰੇ ਨੂੰ ਇਸ ਮਸਲੇ ਤੇ ਬੋਲਣ ਵਾਸਤੇ ਕੋਈ ਐਸ ਜੀ ਪੀ ਸੀ ਮੈਂਬਰ ਨਹੀਂ ਮਿਲਿਆ, ਤੇ ਮੈਨੂੰ ਬਹੁਤ ਤਕਲੀਫ ਹੋ ਰਹੀ ਹੈ ਗੱਲ ਬੋਲਦੇ ਹੋਏ।
ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਕੋਈ ਨਹੀਂ ਗੱਲ ਕਰਦਾ, ਮੈਂ ਗੱਲ ਕਰੂੰ। ਮੈਂ ਨਿੱਜੀ ਤੌਰ ਤੇ ਪ੍ਰੋ ਪ੍ਰੋ ਪੰਜਾਬ ਟੀਵੀ ਜਿਹੜਾ ਉਹਨਾਂ ਨੂੰ ਇੰਟਰਵਿਊ ਦਿੱਤਾ। ਪਹਿਲਾਂ ਮੈਂ ਮੇਲ ਪਾਈ ਐਸ ਜੀ ਪੀ ਸੀ ਨੂੰ ਕਿ ਕਿਸ ਬੇਸ ਤੇ ਇਹ ਬੰਦਾ ਇਦਾਂ ਗੱਲ ਕਰ ਰਿਹਾ। ਗੁਰੂ ਸਾਹਿਬ ਤਾਂ ਕਹਿੰਦੇ ਨੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਣ। ਤੁਸੀਂ ਕਿਹੜੇ ਹਿਸਾਬ ਨਾਲ ਆਹ ਗੱਲ ਕਹੀ ਬਈ? ਗੁਰੂ ਸਾਹਿਬ ਦਾ ਸਿਧਾਂਤ ਧਰਮ ਜਾਤ ਤੋਂ ਤਾਂ ਕਿਤੇ ਉੱਪਰ ਹੈ, ਉਹ ਤਾਂ ਨਿਬੜ ਗਿਆ ਸੀ ਸਾਰਾ ਕੁਛ, ਅਨੰਦਪੁਰ ਸਾਹਿਬ ਸਾਰਾ ਕੁਛ, ਜਾਤ ਪਾਤ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਉਹ ਤਾਂ ਗੱਲ ਖਤਮ ਹੋ ਗਈ ਸੀ ਨਾ ਉੱਥੇ। ਫਿਰ ਆਹ ਜਿਹੜੀ ਗੱਲਬਾਤ ਹੈ, ਇਸ ਨੂੰ ਕੋਈ ਵਿਅਕਤੀ ਸਪੈਸ਼ਲੀ ਕਿਸੇ ਧਰਮ ਨਾਲ ਕਿਵੇਂ ਜੋੜ ਸਕਦਾ? ਆਪਣਾ ਆਪਣਾ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ। ਜਿਹੜੀ ਗੱਲ ਹੈ ਵੀ ਇਹਨਾਂ ਗੱਲਾਂ ਕਰਕੇ ਇੱਕ ਐਸ ਜੀ ਪੀ ਸੀ ਮੈਂਬਰ ਇਸ ਕਰਕੇ ਵੀ ਜ਼ਰੂਰੀ ਹੈ ਕਿ ਆਪਣੀ ਨੁਮਾਇੰਦਗੀ ਕਰਨ ਵਾਲੀ ਜਮਾਤ ਹੈ, ਆਪਣੇ ਮੇਨ ਮੁੱਦਿਆਂ ਤੇ, ਮੰਨ ਲਓ ਜਿਹੜਾ ਆਪਣਾ ਮੇਨ ਮੁੱਦਾ ਹੈ ਕਿ ਆਪਣੀ ਪਹਿਚਾਣ, ਆਪਣੀ ਆਇਡੈਂਟੀਟੀ ਤੇ ਜਦੋਂ ਕੁਐਸਚਨ ਹੁੰਦਾ, ਉਹਦੇ ਜਵਾਬ ਦੇਣ ਵਾਲਾ ਹੀ ਕੋਈ ਹੈ ਨਹੀਂ। ਉਹ ਗੱਲ ਬੜੀ ਤਕਲੀਫ ਦੇਹ ਹੈ। ਉਹ ਉਹ ਗੱਲ ਨੇ ਮੈਨੂੰ ਬਹੁਤ ਜ਼ਿਆਦਾ ਉਹ ਕੀਤਾ ਕਿ ਹਾਲਾਂਕਿ ਉਸ ਤੋਂ ਬਾਅਦ ਉਹ ਬੰਦਾ ਮੁੜ ਕੇ ਬੋਲਿਆ ਨਹੀਂ। ਜਦੋਂ ਉਹਨੂੰ ਮੈਂ ਕਿਹਾ ਵੀ ਖੁੱਲ੍ਹੇ ਤੌਰ ਤੇ ਚੁਣੌਤੀ ਵੀ ਦਿੱਤੀ ਵੀ ਆਓ ਜੀ ਡਿਬੇਟ ਕਰੋ ਤੇ ਮੈਨੂੰ ਸਮਝਾਓ ਤੁਸੀਂ ਕਿਸ ਬੇਸ ਤੇ ਆਹ ਗੱਲ ਕਹੀ। ਜਦੋਂ ਐਸ ਜੀ ਪੀ ਸੀ ਨੂੰ ਮੇਲ ਕਰੀ, ਉਹਨਾਂ ਨੇ ਫਿਰ ਪ੍ਰਧਾਨ ਸਾਹਿਬ ਨੇ ਮਜਬੂਰੀ ਬਸ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਉਹਨਾਂ ਨੇ ਫਿਰ ਜਿਹੜਾ ਆਪਣੀ ਜਿਹੜੀ ਉਹਨਾਂ ਦੀ ਸਾਈਡ ਹੈ ਐਸ ਜੀ ਪੀ ਸੀ ਦੀ, ਉਹ 'ਤੇ ਉਹਨਾਂ ਨੇ ਲਿਖਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ। ਉਸ ਦੇ ਬੇਸ ਤੇ ਫਿਰ ਆਪਾਂ ਨੇ ਉਹਨਾਂ ਦੇ ਨਾਲ ਉਹ ਤੋਂ ਬਾਅਦ ਇੰਟਰਵਿਊ ਕੀਤਾ ਕਿ ਇੱਕ ਬੇਸ ਬਣਾਇਆ ਪਹਿਲਾਂ, ਕਿ ਬੇਸ ਬਣਾਉਣਾ ਜ਼ਰੂਰੀ ਹੈ। ਜਿਵੇਂ ਵੀਰ ਜੀ ਇੱਕ ਕਹਿ ਕੇ ਗਏ, ਕਾਨੂੰਨੀ ਤਰੀਕੇ ਨਾਲ ਗੱਲ ਹੁੰਦੀ ਹੈ ਨਾ, ਤਾਂ ਸਿਸਟਮੈਟਿਕ ਗੱਲ ਇੱਦਾਂ ਹੀ ਹੋ ਸਕਦੀ ਸੀ। ਹੁਣ ਮੈਂ ਗਰੁੱਪ ਵਾਲੀ ਵੀਰ ਜੀ ਨੇ ਗੱਲ ਕੀਤੀ, ਇੱਕੀ ਮੈਂਬਰੀ ਕਮੇਟੀ ਦੀ ਗੱਲ ਕਰ ਰਹੇ ਨੇ, ਬਹੁਤ ਜ਼ਰੂਰੀ ਹੈ ਜੀ ਮੈਂ ਇਹਨਾਂ ਦਾ ਵਿਸਥਾਰ ਹੋਣਾ। ਸੋ ਉਹਦੇ ਬਾਰੇ ਨਾ ਮੈਂ ਛੋਟੀਆਂ ਜਿਹੀਆਂ ਦੋ ਚਾਰ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਅੱਜ ਦੀ ਡੇਟ ਦੇ ਵਿੱਚ ਜੇ ਇਹ ਸਮਝੀਏ ਕਿ ਫਤਿਹ ਗਰੁੱਪ ਦਾ ਜਿਹੜਾ ਏਜੰਡਾ ਹੈ ਅੱਜ ਇੱਥੇ ਮੀਟਿੰਗ ਦਾ, ਸਿਰਫ ਉਹ ਚੋਣ ਵੀ ਇਲੈਕਸ਼ਨ ਦਾ ਨਹੀਂ ਹੈਗਾ ਮੁੱਦਾ, ਜਾਂ ਸਿਰਫ ਇਕੱਲਾ ਮੋਟਿਵ ਹੀ ਇਸ ਗਰੁੱਪ ਦਾ ਇਲੈਕਸ਼ਨ ਲੜਨਾ ਨਹੀਂ ਹੈਗਾ, ਉਹ ਤਾਂ ਇੱਕ ਛੋਟਾ ਜਿਹਾ ਪਾਰਟ ਹੈ ਕਿ ਕਿਉਂ ਜ਼ਰੂਰੀ ਹੈ ਜੀ, ਮੈਂ ਤੁਹਾਨੂੰ ਸਾਰਾ ਦੱਸਿਆ ਉਹ ਗੱਲ ਜਿਹੜੀ ਹੋਈ। ਤੇ ਦੂਸਰੀ ਗੱਲ ਹੈ ਕਿ ਇਹਦਾ ਵਿਸਥਾਰ ਬੜਾ ਜ਼ਰੂਰੀ ਹੈ। ਵਿਸਥਾਰ ਕਿਉਂ ਜ਼ਰੂਰੀ ਹੈ? ਵਿਸਥਾਰ ਇਸ ਕਰਕੇ ਜ਼ਰੂਰੀ ਹੈ ਕਿ ਜਿਵੇਂ ਹੁਣ ਪਤਾ ਹੀ ਨਹੀਂ ਹੈਗਾ ਕਿ ਆਹ ਵੀ ਇੱਕ ਇਸ ਤਰ੍ਹਾਂ ਦਾ ਕੋਈ ਗਰੁੱਪ ਇੱਥੇ ਵਿਚਰ ਰਿਹਾ ਔਰ ਇਸ ਤਰ੍ਹਾਂ ਦੀਆਂ ਸੇਵਾਵਾਂ ਨਿਭਾ ਰਿਹਾ। ਜ਼ਰੂਰੀ ਇਸ ਕਰਕੇ ਵੀ ਹੈ ਕਿ ਆਪਾਂ ਅੱਜ ਦੀ ਡੇਟ ਦੇ ਵਿੱਚ ਇੱਥੇ ਫਲਸਤੀਨ ਦੀ ਸਥਿਤੀ 'ਚ ਬੈਠੇ ਹਾਂ ਇਸ ਥਾਂ ਤੇ, ਕਿਉਂਕਿ ਬਹੁ ਗਿਣਤੀ ਪ੍ਰਵਾਸੀਆਂ ਵਾਲੀ ਜਿਹੜੀ ਗੱਲ ਆਉਂਦੀ ਹੈ ਜਾਂ ਬਾਹਰਲੀਆਂ ਭਾਸ਼ਾਵਾਂ ਨੇ ਆਪਾਂ ਨੂੰ ਦੱਬ ਲਿਆ, ਚਾਹੇ ਹਿੰਦੀ ਹੋਵੇ, ਲੋਕਲ ਭਾਸ਼ਾ ਦੀ ਉਹਦੀ ਵੈਲਿਊ ਨਹੀਂ ਰਹੀ। ਸੋ ਉਹਨਾਂ ਚੀਜ਼ਾਂ ਨੂੰ ਸਾਰਾ ਉੱਪਰ ਲਿਜਾਣ ਵਾਸਤੇ ਜ਼ਰੂਰੀ ਹੈ ਕਿ ਇਕਜੁੱਟਤਾ ਨਾਲ ਰਹੀਏ। ਗਰੁੱਪ ਦੇ ਵਿਸਥਾਰ ਦੀ ਗੱਲ ਕਰਦੇ ਹਾਂ। ਵਿਸਥਾਰ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਰਿਆਂ ਦੇ ਗਰੁੱਪ ਦੇ ਵਿੱਚ ਸਾਰੇ ਤਰ੍ਹਾਂ ਦੇ ਬੰਦੇ ਜ਼ਰੂਰੀ ਨੇ। ਮਤਲਬ ਮਤਲਬ ਐਵੇਂ ਆ ਵੀ ਸਾਰੇ ਬੰਦੇ ਕਿਸੇ ਨਜਾਇਜ਼ ਨਾਲ ਕਿਤੇ ਧੱਕਾ ਹੋ ਰਿਹਾ, ਸਾਰੇ ਜਾ ਕੇ ਉੱਥੇ ਮੌਕੇ ਤੇ ਨਹੀਂ ਪਹੁੰਚ ਸਕਦੇ।
ਸਾਰੇ ਬੰਦੇ ਕਾਨੂੰਨੀ ਸਿਸਟਮ ਨਹੀਂ ਦੇਖ ਸਕਦੇ, ਸਾਰੇ ਬੰਦੇ ਪ੍ਰੈਸ ਵਾਲਾ ਸਿਸਟਮ ਨਹੀਂ ਦੇਖ ਸਕਦੇ, ਤਾਂ ਸਿਸਟਮੈਟਿਕ ਤਰੀਕੇ ਨਾਲ ਪਾਰਟਾਂ ਦੇ ਵਿੱਚ ਵੰਡ ਕੇ ਉਸ ਤਰੀਕੇ ਦੀਆਂ ਜ਼ਿੰਮੇਵਾਰੀਆਂ ਸਭ ਨੂੰ ਸੰਭਾਓ, ਇਹ ਬੜਾ ਜ਼ਰੂਰੀ ਹੈ। ਸੋ ਇਹੀ ਬੇਨਤੀਆਂ ਸੀ। ਤੁਸੀਂ ਮੈਨੂੰ ਸੁਣਿਆ, ਬਰਦਾਸ਼ਤ ਕੀਤਾ, ਸਭ ਦਾ ਬਹੁਤ ਬਹੁਤ ਧੰਨਵਾਦ। Thank you.
Sat Sri ਅਕਾਲ। ਕਹਿਣ ਦੀ ਲੋੜ ਨਹੀਂ, ਮੈਂ ਕਿਹਾ।